ਧਿਆਨ ਨਾਲ ਸਾਰੇ ਸੁਣਿਓ। ਧੰਨ ਬਾਬਾ ਦੀਪ ਸਿੰਘ ਜੀ, ਮਹਾਨ ਸੂਰਮਾ, ਮਹਾਨ ਜਰਨੈਲ। ਤੁਸੀਂ ਬਾਬਾ ਦੀਪ ਸਿੰਘ ਜੀ ਦਾ ਜੇ ਨਾਮ ਵੀ ਜਪ ਲਓ ਨਾ, ਇੰਨੀ ਗੱਲ ਵੀ ਕਹਿ ਦਿਓ ਪਿਆਰ ਨਾਲ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇ ਇੰਨੇ ਨਾਲ ਹੀ ਬੰਦੇ ਦੇ ਕਹਿੰਦੇ ਗੁਰਮੁਖੋ ਕੰਮ ਕਾਰ ਜਿਹੜੇ ਹੈ ਉਹਨਾਂ ਵਿੱਚ ਵਾਧਾ ਹੋਣਾ ਸ਼ੁਰੂ ਹੋ ਜਾਂਦਾ ਹੈ, ਕਦੇ ਕਮੀ ਨਹੀਂ ਆਉਂਦੀ। ਹਿਰਦਾ ਟਿਕ ਜਾਂਦਾ ਹੈ, ਮਨ ਟਿਕ ਜਾਂਦਾ ਹੈ, ਬੰਦਾ ਦੁਖੀ ਨਹੀਂ ਹੁੰਦਾ, ਘਬਰਾਉਂਦਾ ਨਹੀਂ, ਉਹਦਾ ਬੀਪੀ ਡਾਊਨ ਨਹੀਂ ਹੁੰਦਾ। ਬਾਬਾ ਦੀਪ ਸਿੰਘ ਜੀ ਦਾ ਲੋਕ ਚੁਪਹਿਰਾ ਸਾਹਿਬ ਵੀ ਕੱਟਦੇ ਪਏ ਆ, ਚੁਪਹਿਰਾ ਸਾਹਿਬ ਤੇ ਸੰਗਤ ਹਾਜ਼ਰੀ ਵੀ ਭਰਦੀ ਪਈ ਹੈ, ਪਰ ਉਹਨਾਂ ਦੇ ਨਾਮ ਵਿੱਚ ਹੀ ਇੰਨੀ ਪਾਵਰ ਹੈ। ਕਿਤੇ ਬਾਬਾ ਦੀਪ ਸਿੰਘ ਜੀ ਦਾ ਨਾਮ ਭਾਵਨਾ ਨਾਲ ਲੈ ਕੇ ਵੇਖੋ, ਮੈਂ ਤੁਹਾਨੂੰ ਸੱਚ ਕਹਿ ਰਿਹਾ ਹਾਂ, ਇਹ ਅਣਗੌਲੀ ਨਾ ਗੱਲ ਕਰ ਦੇਣੀ, ਇਹ ਬਿਲਕੁਲ ਹਕੀਕਤ ਹੈ। ਉਹ ਮਹਾਨ ਸੂਰਮਾ ਹੋਇਆ ਹੈ, ਕੋਈ ਛੋਟੀ ਗੱਲ ਨਹੀਂ। ਚੰਗੀ ਗੱਲ ਲੱਗੀ ਹੋਵੇ ਸ਼ੇਅਰ ਜ਼ਰੂਰ ਕਰਿਓ।